ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ETT 5994 BIG UPDATE ਸਾਹਮਣੇ ਆਈ ਹੈ। ਹੁਣੇ ਹੁਣੇ ਨੋਟਿਸ ਜਾਰੀ ਕੀਤਾ ਹੈ। ਪੇਪਰ ਜਿਨ੍ਹਾਂ ਨੇ ਦੇਣ ਜਾਣਾ ਹੈ, ਪੇਪਰ ਪੰਜਾਬੀ ਏ ਕੁਆਲੀਫਿਕੇਸ਼ਨ ਟੈਸਟ ਹੋਣਾ ਜਿਹੜਾ, ਉਹਦੇ ਰਿਗਾਰਡਿੰਗ ਇੱਕ ਨਵਾਂ ਨੋਟਿਸ ਜਾਰੀ ਕਰ ਦਿੱਤਾ ਪੇਪਰ ਤੋਂ ਪਹਿਲਾਂ। ਤੇ ਜਿਹੜੇ ਬੱਚੇ ਇਹ ETT ਵਾਲੇ ਹੈਗੇ ਨੇ, 5994 ਵਾਲੇ, ਉਹਨਾਂ ਲਈ ਬੇਹੱਦ ਜ਼ਰੂਰੀ ਸੂਚਨਾ। ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਚਲੋ ਦੋਸਤੋ, ਨੋਟਿਸ ਦਿਖਾਉਂਦੇ ਹਾਂ ਤੁਹਾਨੂੰ ਕੀ ਉਹਨਾਂ ਨੇ ਕਿਹਾ ਨੋਟਿਸ ਜਾਰੀ ਕਰਕੇ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਮਿਤੀ 24/7 ਨੂੰ ਇਹ ਅੱਜ ਹੀ ਰਿਲੀਜ਼ ਹੋਇਆ। ਉਹਨਾਂ ਨੇ ਕੀ ਕਿਹਾ ਪਬਲਿਕ ਨੋਟਿਸ ਦੇ ਵਿੱਚ? ਸਕੂਲ ਸਿੱਖਿਆ ਵਿਭਾਗ ਦੇ 5994 ETT cadre ਦਾ ਵਿਗਿਆਪਨ ਮਿਤੀ 12 ਨੂੰ ਦਿੱਤਾ ਗਿਆ ਸੀ, ਜਿਸ ਦੀ ਅਪਲਾਈ ਦੀ ਮਿਤੀ ਫਲਾਣਾ ਸੀਗਾ, 10/11/2022 ਸੀ। ਠੀਕ ਹੈ ਜੀ, ਇਹਨਾਂ ਦਾ ਜੋ ਵੀ ਸੀਗਾ, ਠੀਕ ਹੈ ਜੀ, ਪੇਪਰ ਇਹ ਦੁਬਾਰਾ ਲਿਆ ਜਾਣਾ ਹੈ 5994 ETT। ਇਸ ਮੰਤਵ ਲਈ 5994 ETT paper ਇਹ ਪੰਜਾਬੀ ਦਾ ਸਿਲੇਬਸ ਵਿਭਾਗ ਦੀ ਵੈਬਸਾਈਟ ਤੇ ਅਪਲੋਡ 18/5 ਨੂੰ ਅਪਲੋਡ ਕਰ ਦਿੱਤਾ ਗਿਆ ਹੈ। ਇਹਨਾਂ ਅਸਾਮੀਆਂ ਲਈ ਲਿਖਤੀ ਪੇਪਰ ਮਿਤੀ 28/7/2024 ਨੂੰ ਲਿਆ ਜਾਏਗਾ। ਹੁਣ ਇਹਨਾਂ ਨੇ ਕੀ ਕੀਤਾ ਹੈ ਕਿ ਇਹਨਾਂ ਅਸਾਮੀਆਂ ਲਈ ਲਿਖਤੀ ਪੇਪਰ ਲਈ ਐਡਮਿਟ ਕਾਰਡ ਵੈਬਸਾਈਟ ਤੇ ਅਪਲੋਡ ਕਰ ਦਿੱਤੇ ਗਏ ਸਨ। ਉਸ ਉਪਰੰਤ ਪ੍ਰਬੰਧਕੀ ਕਾਰਨਾਂ ਕਰਕੇ ਹੇਠ ਲਿਖੇ ਦੋ ਪ੍ਰੀਖਿਆ ਕੇਂਦਰਾਂ ਵਿੱਚ ਤਬਦੀਲੀ ਕੀਤੀ ਗਈ ਹੈ। ਤਾਂ ਪਹਿਲਾਂ ਬਣਾਏ ਗਏ ਪ੍ਰੀਖਿਆ ਕੇਂਦਰ ਸੀ ਕਿ centre code 201, Government High School, Sector 40, Chandigarh, ਤੇ ਇਹਨੂੰ ਇਹਨਾਂ ਨੇ ਬਦਲ ਕੇ ਕਰ ਦਿੱਤਾ ਹੈ। ਇਹਨੂੰ ਇਹਨਾਂ ਨੇ ਦੋਸਤੋ ਬਦਲ ਦਿੱਤਾ ਹੈ centre code 20, Government Model Senior Secondary School, Sector 18, Chandigarh। ਦੋਸਤੋ ਦੇਖੋ, ਪਹਿਲਾਂ ਸੈਕਟਰ 40 ਦੇ ਏ ਦੇ ਵਿੱਚ ਸੀਗਾ, ਹੁਣ ਸੈਕਟਰ 18 ਦੇ ਵਿੱਚ ਹੋਏਗਾ। ਫਿਰ ਉਹਨਾਂ ਨੇ ਕੀਤਾ centre code 220, Government High School, Sector 35D, ਇਹਨੂੰ ਕਰ ਦਿੱਤਾ ਹੈ Sector 48D, Government Model High School, Chandigarh। ਦੇਖੋ ਜੀ, 48 ਵਾਲਾ ਜਿਹੜਾ ਕੀਤਾ ਉਹ 35 ਵਿੱਚ ਪਹਿਲਾਂ ਸੀਗਾ, ਠੀਕ ਹੈ ਜੀ। ਇਸ ਲਈ ਜਿਨ੍ਹਾਂ ਉਮੀਦਵਾਰਾਂ ਉਕਤ ਦਰਸਾਏ ਕਾਲਮ ਅਨੁਸਾਰ ਪ੍ਰੀਖਿਆ ਕੇਂਦਰ ਅਲਾਟ ਹੋਏ ਸਨ, ਉਹ ਕੇਵਲ ਉਹ ਉਮੀਦਵਾਰ ਮੁੜ ਤਬਦੀਲ ਕੀਤੇ ਗਏ ਹਨ। ਵਿੱਚ ਦਰਸਾਏ ਨਵੇਂ ਕੇਂਦਰਾਂ ਅਨੁਸਾਰ ਐਡਮਿਟ ਕਾਰਡ ਵੈਬਸਾਈਟ ਤੋਂ ਮੁੜ ਡਾਊਨਲੋਡ ਕਰ ਲੈਣ ਅਤੇ ਪ੍ਰੀਖਿਆ ਕੇਂਦਰਾਂ ਸੰਬੰਧਿਤ ਕੇਂਦਰਾਂ ਵਿਖੇ ਰਿਪੋਰਟ ਕਰਨਾ ਯਕੀਨੀ ਬਣਾਉਣ। ਸੋ ਦੋਸਤੋ, ਮੇਰੇ ਮਿੱਤਰੋ, ਜਿਨ੍ਹਾਂ ਜਿਨ੍ਹਾਂ ਦਾ ਪੇਪਰ ਹੈ, ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਉਸ ਦਿਨ ਉਹ ਕਿਸੇ ਗਲਤ ਪਲੇਸ 'ਤੇ ਨਾ ਪਹੁੰਚ ਜਾਣ, ਉਹ ਆਪਣੇ ਸਹੀ ਸਕੂਲ ਦੇ ਵਿੱਚ ਸਹੀ ਸਮੇਂ 'ਤੇ ਪਹੁੰਚ ਜਾਣ। ਸੋ ਇਹ ਵੀਡੀਓ ਬਹੁਤ ਜ਼ਰੂਰੀ ਹੈ ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੁੰਦਾ ਹੈ, ਕਿਉਂਕਿ ਪੇਪਰ ਏ ਜਿਹੜਾ ਹੈ ਕੁਆਲੀਫਾਈਂਗ ਟੈਸਟ ਹੈ 5994 ETT cadre ਦੇ ਲਈ। ਸੋ ਇਹ ਵੀਡੀਓ ਨੂੰ ਅਤੀ ਜ਼ਰੂਰੀ ਸਮਝ ਕੇ ਜ਼ਰੂਰ ਸ਼ੇਅਰ ਕਰ ਦੇਣਾ ਮੇਰੇ ਮਿੱਤਰੋ। ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।